ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, welcome ਆ ਆਪਣੀ ਵੀਡੀਓ 'ਚ। ਲਓ ਜੀ ਬਾਈ, ਰਾਤ ਜਿਹੜੇ ਖੇਤ 'ਚ ਛੱਡ ਗਏ ਤੇ ਹਨਾ, ਗਰਮੀ ਦਿਖਾਈ ਸੀ ਸਾਨੂੰ ਹਨਾ, ਉਹ ਰੱਬ ਨੇ ਮਿਹਰਬਾਨ ਕਰਤੇ, ਰਾਤ ਮੀਂਹ ਪਾਤਾ ਬਾਈ। ਆਹ ਦੇਖ ਲਓ, ਬੈਡਾਂ ਦੇ ਵਿੱਚ ਪਾਣੀ ਭਰਤਾ। ਆ ਕੇ ਲੱਗੇ ਤੇ ਕੰਮ ਚਲਾਉਣ ਵੀ ਚੱਲ ਜਵੇ, ਪਰ ਕਿੱਥੇ ਬਾਈ। ਆਹ ਤੁਹਾਡੇ ਸਾਹਮਣੇ ਆ ਟਰੈਕਟਰ ਦਾ, ਉਹ ਉੱਥੇ ਤੇ ਜਾ ਕੇ ਮੋੜ ਕੇ ਲਿਆਂਦਾ। ਖਾਲੀ ਗੇੜਾ ਦੇ ਕੇ ਦੇਖਿਆ, ਜੇ ਭਰੀ ਹੋਈ ਤੇ ਟਰਾਲੀ ਤੇ ਕੀ ਹਾਲ ਹੋਊਗਾ ਹਨਾ। ਖਾਲੀ ਮਸ਼ੀਨ ਤੇ ਟਰੈਕਟਰ ਚੱਲਿਆ ਹੈਗਾ। ਟਾਇਰੇ ਖੜ ਗਿਆ, ਮਗਰਲਾ ਘੁੰਮਣ ਤੇ ਹਟ ਗਿਆ। ਪਿੱਛੇ ਲੈ ਜਾ। ਸੁੱਕਾ ਹੀ ਆ ਮਾ, ਸੁੱਕਾ ਹੀ ਆ।
ਸੁੱਕਾ, ਬਹੁਤ ਸੁੱਕਾ ਤੇ
ਜਦ ਤੱਕ ਕਹਿੰਦੇ ਗਰਮੀ ਗਰਮੀ ਹੁਣ ਹੁਣ, ਪਰ ਮੈਂ ਕਹਿੰਦਾ ਗਰਮੀ ਜ਼ਿਆਦੇ ਹੋ ਗਈ
ਹੁਮਸ ਪੈਣ ਦੀ ਸਾਲੀ।
ਹੈ।
ਨਹੀਂ, ਟਰੈਕਟਰ ਟਰੈਕਟਰ ਪੈਰ ਨਹੀਂ ਥੱਲੇ ਲਾਉਂਦਾ।
ਉਹ ਇੱਧਰ ਵੀ ਸਿਆੜ ਨੱਪੀ ਜਾਂਦੀ ਹੈ ਮਸ਼ੀਨ ਵੀ।
ਉਹੀ ਚੱਲਣੀ ਨਹੀਂ, ਕੱਲ ਨੂੰ ਵੜ ਦਾਂਗੇ।
ਮੈਂ ਕਰਤਾ ਪ੍ਰਧਾਨ ਨੂੰ ਫੋਨ, ਮੈਂ ਕਹਿੰਦਾ ਸਾਜਰੇ ਵੱਢ ਲਾਂਗੇ, ਕੋਈ ਨਹੀਂ।
ਉਹ ਕਿਉਂਕਿ ਟਾਇਰ- ਟਰਾਲੀ ਮੁੜਦੀ ਨਹੀਂ, ਕੀ ਕਰੀਏ?
ਉਹਦੇ ਹੁਣ ਤੇਰੇ ਸਾਹਮਣੇ ਆ ਰਿਹਾ, ਹੋਰ ਹੋ ਗਿਆ ਬਾਈ, ਸਿਆੜ ਨੱਪਦੀ ਆ ਨਾ।
ਮਸ਼ੀਨ ਪਤਾ ਕੀ, ਨਾਲੇ ਇੱਕ ਪੰਗਾ ਵਾ ਨਾ, ਪਾਣੀ ਨਹੀਂ ਹੈਗਾ, ਸਾਲਾ ਗੱਸਰ ਜਾ ਹੋ ਗਿਆ ਵਾ। ਉਹ ਟ- ਟਾਇਰ ਧੁੱਪਦਾ ਨਹੀਂ ਹੈਗਾ।
ਹਾਂ, ਗੱਦਰ ਜਿਹਾ ਹੋ ਗਿਆ।
ਗੱਦਰ ਜਾ।
ਬਾਕੀ ਐ ਸਿਆੜ ਵੀ ਨੱਪਦੀ ਆ ਮਸ਼ੀਨਾਂ ਦੇ, ਬੈੱਡ ਦੇ ਉੱਤੇ ਚੱਲਣੀ ਚਾਹੀਦੀ ਹੈ ਇਹ ਵੀ। ਇਹ ਬੈੱਡ ਦੇ ਉੱਤੇ ਨਹੀਂ ਆ, ਨਾਲ ਵਾਲਾ ਸਿਆੜ ਨੱਪਦੀ ਜਾਂਦੀ ਆ ਉਹ ਦੇਖ।
ਚਿਲਕ ਜਾਂਦਾ ਟਾਇਰ।
ਪੱਪੂ, ਮਿਲੀ ਗਰਮੀ ਦਾ ਰਾਹਤ ਕਾ ਨਹੀਂ?
ਗਰਮੀ ਤੋਂ ਰਾਹਤ, ਗਰਮੀ ਤੋਂ ਹੋਰ ਵੱਧ ਗਈ ਸਗੋਂ।
ਕਾਹਦੀ ਕਿੱਥੇ ਰਾਹਤ ਆ।
ਹਾਂ।
ਗਰਮੀ ਵੱਧ ਗਈ ਸਗੋਂ ਹੋਰ।
ਹਾਂ ਪੱਪੂ।
ਗਰਮੀ ਵੱਧ ਗਈ ਜ਼ਿਆਦਾ, ਅੱਜ ਤਾਂ
ਹਾਂ,
ਗਰਮੀ ਸੇ ਮਿਲੇਗੀ ਰਾਹਤ।
ਜ਼ਿਆਦਾ ਵੱਧ ਗਈ ਗਰਮੀ।
ਗਰਮੀ ਜ਼ਿਆਦੇ ਵੱਧ ਗਈ ਹੈ ਨਾ,
ਮੈਨੂੰ ਲੱਗਦਾ ਟਰੈਕਟਰ ਨੇ ਉਧਰੋਂ ਜਾਂਦਿਆਂ ਟੈ- ਪੈਰ ਥੱਲੇ ਲਾਏ ਹੁਣ ਤਾਂ ਆਉਂਦੇ ਪੈਰ ਥੱਲੇ।
ਹੁਮਸ ਹੋ ਗਈ ਬਾਈ ਜ਼ਿਆਦੇ।
ਮੈਂ ਸੋਚਿਆ ਕਿ ਚੱਲ ਇੱਕ ਲੀਹ ਪੈ ਗਈ ਆ, ਇੱਕ ਟਾਇਰ ਲਈ ਤੇ ਰੱਖ ਕੇ ਤੁਰਿਆ ਆਊਗਾ। ਤੇ ਲੀਹ ਲਈ ਤੁਰਿਆ, ਇੱਕ ਟਾਇਰ ਪੱਧਰੇ ਹੋ ਜਾਵੇ ਉਹ ਟਰੈਕਟਰ।
ਚੱਲਣਾ ਨਹੀਂ, ਮੀਂਹ ਜ਼ਿਆਦੇ ਆ।
ਭਾਜੀ ਟਾਇਰ ਚੱਲਣਾ, ਪਿੱਛੇ ਟਾਇਰ ਘਿਸੜ ਜਾਂਦਾ ਟਾਇਰ।
ਸਾਨੂੰ ਰਾਤ ਮੰਜੇ ਨਹੀਂ ਚੱਕਣ ਦਿੱਤੇ ਮੀਂਹ ਨੇ। ਪੁੱਛ ਬੱਪੂ ਨੂੰ, ਮੈਂ ਬੱਪੂ ਜੀ ਨੂੰ ਮੰਜੇ ਚੱਕੇ, ਮੰਜੇ ਅੱਧੇ ਅੱਧੇ ਗਿੱਲੇ ਹੋ ਗਏ ਬਾਈ ਬਿਸਤਰੇ।
ਪਰ ਮੀਂਹ ਪਿਆ ਇੱਥੇ ਨਾਲ ਦੇ ਪਿੰਡ ਤੱਕ, ਪਰ ਹੈ ਹੀ ਨਹੀਂ ਮੀਂਹ ਬੂੰਦ ਵੀ।
ਉਧਰ ਨੂੰ ਚੱਲੀਏ ਫਿਰ।
ਉਧਰ ਪੱਕੀ ਨਹੀਂ ਕੀ ਕਰਾਂਗੇ।
ਜੀਰੇ ਵੜ ਲੈਂਦੇ।
ਜਦ ਤੱਕ ਕਹਿੰਦੇ ਗਰਮੀ ਬਹੁਤ ਆ, ਮਾਰਨੇ ਗਰਮੀ ਨੇ ਆ।
ਪਰ ਟਰੈਕਟਰ, ਮੈਂ ਕਹਿੰਦਾ ਟਰੈਕਟਰ ਜ਼ੋਰ ਥੋੜਾ ਹੀ ਲਾਉਂਦਾ, ਟਾਇਰ ਘਿਸੜਦੇ ਆ।
ਚੱਕੋ ਬਾਈ ਟਰੈਕਟਰ ਦਾ ਬਾਈ ਹੋਰ ਬਹੁਤ ਲਾਉਂਦਾ ਇਹਦਾ। ਰਾਜਾ ਹੈ ਸਾਡਾ ਰਾਜਾ, ਇਹਦਾ ਉੱਥੇ ਦੇ ਮੋਰਚੇ ਪੱਟ ਲਿਆ ਅੜੇ, ਜਿੱਥੇ ਹੱਥ ਖੜੇ ਕਰ ਜਾਂਦੇ ਤੇ।
ਬਾਬੂ ਅੱਜ ਹੁਣ ਵੀ ਤਾਂ ਟਰਾਲੀ ਜਰਾ ਖਿੱਚ ਕੇ ਲਿਆ।
ਨਹੀਂ ਨਹੀਂ, ਜ਼ੋਰ ਬਹੁਤ ਆ ਟਰੈਕਟਰ ਦਾ ਮਾਰ। ਹੁਣ ਆਹ ਟਰੈਕਟਰ ਕੀ ਕਰੂਗਾ ਯਾਰ, ਇੱਕ ਤਾਂ ਬੈੱਡ ਆ ਨਾ ਪੱਧਰੇ, ਟਰੈਕਟਰ ਤੁਰੀ ਜਾਂਦਾ ਹਨਾ।
ਨਹੀਂ ਜੋ ਉਹ ਟੈ- ਭਾਜੀ ਹੁਣ ਤੁਸੀਂ ਆਪਦੇ ਟਾਇਰ ਬਿਲਕੁਲ ਗੋਲ ਹੋ ਗਿਆ ਜਮਾਂ।
ਹਾਂ, ਹਲੇ ਟਰਾਲੀ ਖਾਲੀ ਆ ਨਾਲੇ।
ਮਿੱ- ਉਹੀ ਗੱਲ ਆ ਨਾ, ਮਿੱਟੀ ਟਾਇਰ ਧੁੱਪ ਜਵੇ ਤੇ ਤੁਰਿਆ ਜਾਣਾ।
ਯਾਰ ਭਰ ਭਰੂਗੀ ਫੇਰ ਪਤਾ ਲਾ। ਮਸ਼ੀਨ ਵੀ ਆਹੀ ਹਾਲ ਆ, ਉਹਦੇ ਤੇ ਸਾਹਮਣੇ ਸਿਆੜ ਨੱਪਦੀ ਜਾਂਦੀ ਆ। ਕੀ ਫਾਇਦਾ ਮੈਂ ਨੁਕਸਾਨ ਹੋਣੇ ਦਾ ਨਾ, ਇੱਕ ਇੱਕ ਟਾਂਡਾ ਨੱਪਦੀ ਗਈ ਤਾਂ ਬਹੁਤ ਨੁਕਸਾਨ ਹੋ ਜਾਣਾ।
ਬੂੰਦ ਬੂੰਦ ਚ ਘੜਾ ਭਰ ਜਾਂਦਾ।
ਨਾ ਨਾ, ਕੋਈ ਨਹੀਂ, ਪ੍ਰਧਾਨ ਨੂੰ ਮੈਂ ਕਹਿ ਦਿੱਤਾ, ਮੈਂ ਕਿਹਾ ਪ੍ਰਧਾਨ ਜੀ ਆਪਾਂ ਸਵੇਰੇ ਸਾਜਰੇ ਹਨਾ, ਭਾਵੇਂ ਮੀਂਹ ਪੈਂਦਾ ਹੋਵੇ, ਭਾਵੇਂ ਕੁਛ ਹੁੰਦਾ ਹੋਵੇ, ਫੇਰ ਇੱਕ ਟੋਕਰੀ ਦਾ ਜੁਗਾੜ ਕਰੀਏ।
ਉਹ ਸਵੇਰੇ ਪਹਿਲੇ ਨਾ ਵੜ ਦਾਂਗੇ। ਮੀਂਹ ਪੈਂਦਾ ਸਭ ਵਧੀਆ ਵੱਢਿਆ ਹੋਣਾ ਵਾ। ਟੋਕੀ ਦਾ ਕਰਦੇ ਭਾਜੀ, ਭਰੀ ਉਹ ਗਿੱਲੇ ਦਾ ਕਰ ਪਾਣੀ ਜ਼ਿਆਦਾ ਭਰ ਗਿਆ ਉੱਥੇ।
ਹੈਂ, ਇਹ ਬਾਈ ਟੋਕਰੀ ਚੱਕਣ ਤੇ ਹਟ ਗਿਆ, ਇਹਨੂੰ ਪਤਾ ਨੀ ਕੀ ਹੋ ਗਿਆ।
ਗਿੱਲੀ ਬਹੁਤ ਆ ਜੰਮੀ।
ਟੋਕਰੀ ਚੱਕੀ ਨਹੀਂ ਤਾਂ ਜੇ ਦੇਖ ਲਓ, ਜੇ ਖਾਲੀ ਕਾ ਕੇ ਚੱਲਦਾ ਕੰਮ ਵੱਢ ਦਿੰਨੇ ਯਾਰ।
ਵਜਨ ਬਹੁਤ ਆ। ਖਾਲੀ ਹੁੰਦੀ ਨਹੀਂ, ਗਰਮ ਬਹੁਤ, ਅੱਗ ਲੱਗੀ ਪਈ ਉਹਨੂੰ ਜਮਾਂ।
ਹੈਂ,
ਹੱਥ ਹੱਥ ਲਗਾ, ਅੱਗ ਲੱਗੀ ਪਈ ਆ।
ਬਹੁਤ ਖਾਲੀ ਹੋ ਗਿਆ।
ਪਰ ਚੱਲ ਟਰੈਕਟਰ ਨਹੀਂ ਚੱਲਣਾ ਘੁੰਮਣ ਵਾਲੇ।
ਮੈਂ ਚਲਾਈ, ਮੈਂ ਇਸ ਲੋਟ ਵੱਢ ਲੈਣੀ ਸਾਰੀ, ਫਿਰ ਉਹ ਐ ਨਿਬੜ ਜੂਗਾ। ਸਵੇਰੇ ਜੇ ਮੀਂਹ ਪੈ ਗਿਆ ਫਿਰ ਹੋਰ ਤੰਗ ਹੋਵਾਂਗੇ।
ਪੱਪੂ ਕਰੀਏ ਫਿਰ ਜਾਂ- ਜਾਂ ਪ੍ਰਧਾਨ ਨੂੰ ਫੋਨ ਕਰ ਦੋ ਕਿ ਪੰਜਾ ਜਾਂ ਮੰਗਾ ਦੇ, ਖਾਲੀ ਕਰ ਲਾਂਗੇ ਇਹਨੂੰ।
ਖਾਲੀ ਬਹੁਤ ਹੋ ਗਈ।
ਹੈਂ, ਉਹ ਇੱਕ ਵਾਰ ਦੇਖ ਲੈਂਦੇ ਆ, ਜੇ ਖਾਲੀ ਕਰਕੇ ਚੱਕਦਾ ਤਾਂ ਵੱਢ ਲੈਂਦੇ ਆ, ਨਹੀਂ ਹਾਂ
ਹਾਂ, ਥੋੜਾ ਥੋੜਾ ਭਰ ਲਾਂਗੇ। ਪੰਜਾ ਮੰਗਾ ਲਓ ਮੰਗਦਾ ਪ੍ਰਧਾਨ ਕੋਲੋਂ।
ਉਹ ਥੋੜੀ ਜਿਹੀ ਪੱਪੂ ਹੈਗੀ ਆ, ਕਰ ਲਾ ਖਾਲੀ ਹੁਣ।
ਜੋਣਾ ਮੋੜ ਬਣ ਕੇ ਖੜਾ ਸ਼ਕਤੀਮਾਨ ਬਣ ਜਾ ਸ਼ਕਤੀਮਾਨ।
ਉਹ ਚੱਕਣੀ ਆ, ਪਾਣੀ ਨਾਲ ਡਬਲ ਵਜਨ ਹੋ ਗਿਆ ਨਾ, ਰਾਤ ਭਰੀ ਹੋਈ ਇੱਕਣੇ ਖੜਾ ਕੇ ਬਈ, ਇਹ ਵਜਨ ਹੋ ਗਿਆ ਜ਼ਿਆਦੇ। ਹਾਂ,
ਇਹ ਖਾਲੀ ਹੋ ਗਈ।
ਮੈਂ ਕਹਿੰਦਾ ਉਹ ਲੈ ਆਈਏ ਜਾ ਕੇ ਉਹ ਪੰਜ ਤੰਗਲੀ ਜਿਹੀ
ਪਿੱਛੇ ਮੂਹਰੇ ਵਜਨ ਹਾਂ। ਥੋੜਾ ਜਿਹਾ ਥੋੜਾ ਜਿਹਾ ਹਿੰਮਤ ਹੋਰ ਮਾਰ ਕੇ ਦੇਖ ਲਓ ਇੱਕ ਝੱਟ ਐਂ ਤਾਂ ਚੱਕ।
ਚੱਲ ਤੂੰ ਚੜ੍ਹ ਉੱਤੇ ਲਾਈਏ, ਇੱਕ ਜ਼ੋਰ ਲਾ ਕੇ ਦੇ ਲਈ।
ਚਲੋ।
ਮੈਂ ਟਰੈਕਟਰ ਲਾਉਂਦਾ, ਤੂੰ ਚੜ੍ਹ ਉੱਤੇ। ਚਾਰ ਤਾਂ ਹੋ ਗਿਆ ਸੀ ਖਰਾਬ ਜੀ, ਉਹ ਤਾਂ ਸਿੱਧਾ ਸਿੱਟ ਟੋਕਰੀ ਕਰਕੇ ਖਾਲੀ, ਫੇਰ ਤੋਂ ਲੈਣ ਲੱਗਾ ਆਉਣ ਲੱਗਿਆ ਕਿ ਜ਼ੋਰ ਦੇਖਦੇ ਆ। ਜ਼ੋਰ ਵੱਲੋਂ ਤਾਂ ਇਹਦੇ ਘਾਟ ਨਹੀਂ ਹੈਗੀ। ਜਦੋਂ ਟਾਇਰ ਘਸੀਟਦਾ ਹੀ ਲੈ ਕੇ ਆਇਆ ਵਾ। ਟੋਕਰੀ ਦਾ ਫਾਇਦਾ ਤਾਂ ਬਹੁਤ ਆ, ਗਿੱਲੇ ਦੇ ਵਿੱਚ ਏਦਾਂ ਅੜਿਆ ਕੰਮ ਕੱਢ ਲਈਦਾ।
ਪੱਪੂ ਭਾਜੀ, ਕਿੱਦਾਂ ਮੱਕੀ ਵੱਢਣ ਦਾ ਲਗਾ ਟੋਕਰੀ ਖਾਲੀ ਕਰਕੇ?
ਮੈਂ ਤਾਂ ਪੈਰ ਧੋਣ ਗਿਆ ਸੀ ਉਧਰ।
ਨਹੀਂ, ਟੋਕਰੀ ਖਾਲੀ ਫਿਰ ਹੱਥ ਨਾਲ ਕਰਨੀ ਪਈ।
ਸੱਟ ਵੱਜੀ ਭੈਣ, ਜਿੱਥੇ ਡਿੱਗ ਰਿਹਾ ਉਤਰਿਆ ਜਦ ਉਹਦੇ ਉੱਪਰ ਹੀ ਦੁਬਾਰਾ ਭੈਣ ਪੈਰ।
ਕੀ ਹੋ ਗਿਆ? ਓ ਯਾਰ, ਨਹੀਂ ਫਿਰ ਟੋਕਰੀ ਖਾਲੀ ਸੌਖੀ ਹੋ ਗਈ ਕਿੱਦਾਂ?
ਬਹੁਤ ਔਖੀ ਹੋਈ ਆ ਟੋਕਰੀ ਦਾ, ਹੋ ਗਈ ਬਸ ਖਾਲੀ।
ਹੁਣ ਝੋਟਾ ਬੁੱਕਦਾ ਵਾ।
ਬਾਈ। ਐਂ ਲੱਗਦਾ ਤਾ ਵੀ ਅੱਜ ਹਨਾ ਕੰਮ ਚੱਲ ਜੂਗਾ, ਪਰ ਮੁਸ਼ਕਲ ਆ ਬਾਈ। ਫੇਰ ਰੱਬ ਨੇ ਝੜੀ ਹੈ ਜਿਹੜੀ ਹੈ ਨਾ, ਪੂਰਾ ਹਫਤਾ ਹੀ ਦੱਸਿਆ ਹੋਇਆ ਮੀਂਹ ਇਹ, ਅੱਜ ਫੇਰ ਨਹੀਂ ਕੰਮ ਚੱਲਦਾ ਕਿਸੇ ਪਾਸੇ ਤੇ, ਮੁਸ਼ਕਲ ਆ ਬਾਈ। ਕੱਲ੍ਹ ਵਾਲਾ ਉਹਦੀ ਦੇਖੀ ਹੈ ਨਾ ਵੀ ਕੱਲ੍ਹ ਕਿੱਦਾਂ ਲੂਰ ਕਰਕੇ ਟੋਕਰੀਆਂ ਪਾ ਪਾ ਹਨਾ ਕੱਢਿਆ। ਬਾਕੀ ਆ ਬਾਈ ਫੇਰ ਪੈਣ ਲੱਗ ਗਿਆ। ਦੱਸਿਓ ਬਾਈ ਕਿਹੜੇ ਕਿਹੜੇ ਏਰੀਏ ਦੇ ਵਿੱਚ ਮੀਂਹ ਹੈ ਨਾ ਅੱਜ ਫੇਰ ਪੈਂਦਾ। ਫੇਰ ਕੜਾ ਕਰਤੀ ਐਨ ਪੂਰੀ ਧੂੜ, ਬੱਦਲ ਐਨ ਪੂਰਾ ਬਣਿਆ ਖੜਾ। ਉੱਥੇ ਪਏ ਤੇ ਬਾਹਰ ਫਟਾਫਟ ਭਜਾ ਤੇ ਬਾਈ, ਚੱਕਣ ਦਾ ਸਮਾਂ ਵੀ ਮਸੀਂ ਦਿੱਤਾ। ਬਿਸਤਰਾ ਬਹੁਤ ਆ ਗਿਆ ਬਾਈ ਫੇਰ, ਹੁਣ ਨਹੀਂ ਕੰਮ ਚੱਲਣ ਦਿੰਦਾ ਬਾਈ ਇਹ। ਪੂਰਾ ਹਫਤਾ ਪੂਰਾ ਠੋਕ ਕੇ ਹਨਾ ਕਹਿ ਦੀ ਇਹਨੂੰ, ਪੂਰਾ ਪੂਰਾ ਹਫਤਾ ਹੀ ਵੀ ਫੁੱਲ ਮੀਂਹ ਆ, ਸੱਠ ਚਾਲੀ ਪੰਜਾਹ ਪਰਸੈਂਟ ਸੱਠ ਪਰਸੈਂਟ ਆਏ ਮੀਂਹ ਆ। ਬਾਕੀ ਹੀਪਾਂ ਵੀ ਪਈਆਂ ਪਾਣੀ 'ਚ, ਇਹ ਵੀ ਚੱਕਣੀਆਂ ਵਧੀਆ ਧੋ ਹੁੰਦੀਆਂ, ਫਿਰ ਡੀਜ਼ਲ ਮਾਰ ਕੇ ਰੱਖ ਦਾਂਗੇ ਇਹਨਾਂ ਨੂੰ। ਬਹੁਤ ਮੀਂਹ ਆ ਗਿਆ ਬਾਈ, ਹੁਣ ਉਤਰਿਆ ਪੂਰਾ ਐਨ। ਚਲੋ ਅੱਜ ਵਿਹਲੇ ਆ ਫੇਰ ਪਿੰਡ ਗੇੜਾ ਮਾਰੇ ਆਉਂਦੇ ਆ, ਹੋਰ ਹੁਣ ਕੀ ਕਰਨਾ। ਬਾਕੀ ਤੁਹਾਡੇ ਸਾਹਮਣੇ ਆ ਨਾ, ਮੈਂ ਕਹਿੰਦਾ ਵੀ ਪੁੱਛੋ ਨਾ ਕੋ ਤੁਸੀਂ। ਦੱਸਿਓ ਬਾਈ ਕਮੈਂਟ ਕਰਕੇ ਜ਼ਰੂਰ ਕਿਹੜੇ ਕਿਹੜੇ ਏਰੀਏ 'ਚ ਮੀਂਹ ਆ। ਅੱਜ ਵਾਲਾ ਮੀਂਹ ਆ ਜਿਹੜਾ ਇਹ ਨਾ। ਵੈਸੇ ਇੱਕ ਗੱਲ ਮੌਜ ਵੀ ਹੈ ਨਾ, ਝੋਨੇ ਬਾਈ ਸੁੱਕੇ ਪਏ ਤੇ ਇਹ ਏਰੀਏ ਦੇ ਵਿੱਚ ਮੀਂਹ ਹੈ ਨਾ, ਪਹਿਲੇ ਹੀ ਦੂਜਾ ਹੀ ਮੀਂਹ ਆ ਮੰਨ ਲਓ ਜੇ ਜੱਦੀ ਮੰਨ ਲਓ ਸ਼ੁਰੂ ਹੋਈ ਆ ਬਰਸਾਤ, ਦੂਜਾ ਮੀਂਹ ਆ ਜੇ। ਝੋਨੇ ਬਾਈ ਉੱਤੀ ਅੜੀ ਖੜੇ ਤੇ ਸੁੱਕੇ ਪਏ ਤੇ ਹੁਣ ਵਧੀਆ, ਚਲੋ ਜ਼ਿਮੀਂਦਾਰਾਂ ਨੂੰ ਫਾਇਦਾ ਹੀ ਹੈ ਮੀਂਹ ਦਾ ਤਾਂ। ਦੱਬਦੀ ਗਿੱਲੀ ਹੁਣ ਲੱਗ ਗਿਆ ਕਹਿੰਦੇ ਟਾਪ ਗੇਅਰ। ਲੈ ਬਾਈ ਚਲਾ ਤੇ ਪੰਤਾਲੇ ਹੁਣ ਪੂਰੇ। ਚਲੋ ਠੀਕ ਹੈ ਜੀ, ਦੱਸਿਓ ਕਿਹੜੇ ਕਿਹੜੇ ਏਰੀਏ 'ਚ ਆ ਮੀਂਹ ਕਮੈਂਟ ਕਰਕੇ। ਸ਼ੁਕਰੀਆ ਜੀ, ਧੰਨਵਾਦ।